ਜਿਸ ਘਰ ਦੇ ਵਿੱਚੋਂ ਕੁਝ ਦਿਨ ਪਹਿਲਾਂ ਫੜੀਆਂ ਗਿਆ ਸੀ 340 ਪੇਟੀਆਂ ਨਜਾਇਜ਼ ਸ਼ਰਾਬ ਉਸੇ ਘਰ ਦੇ ਵਿੱਚ ਕੀਤੀ ਪੁਲਿਸ ਪਾਰਟੀਆਂ ਸਮੇਤ ਸ਼ਰਾਬ ਦੇ ਠੇਕੇਦਾਰਾਂ ਨੇ ਰੇਡ 10 ਪੇਟੀਆਂ ਫੜੀਆਂ ਨਜਾਇਜ਼ ਸ਼ਰਾਬ ਘਰ ਦੇ ਮੈਂਬਰਾਂ ਦਾ આરોਪ ਨਜਾਇਜ਼ ਤੌਰ ਤੇ ਕਾੜਿਆ ਧੰਗ ਪਰੇਸ਼ਾਨ ਅਤੇ ਗੈਰ ਕਾਨੂੰਨੀ ਢੰਗ ਦੇ ਨਾਲ ਕੀਤੀ ਜਾ ਰਹੀ ਹੈ ਸਾਡੇ ਘਰ ਸ਼ਰਾਬ ਠੇਕੇਦਾਰਾਂ ਦੇ ਰੇਡ ਬਿੱਤੇ ਉਹਦੇ ਪਹਿਲੇ ਪਟਾਲਾ ਦੇ ਨੇੜੇ ਇਲਾਕੇ ਜੂਵੀ ਨੰਗਲ ਵੀ ਖਸਤੰਦਰ ਸਿੰਘ ਦੇ ਘਰੋਂ ਪੁਲਿਸ ਦੇ ਸਾਈ ਵਿਭਾਗ ਦੀ ਸਾਂਝੀ ਸਟੇਮਾਰੀ ਦੌਰਾਨ 340 ਪੇਟੀਆਂ ਨਾਜਾਇਸ਼ ਸ਼ਰਾਬ ਬਰਾਮਦ ਕੀਤੀ ਗਈ ਸੀ ਜਿਸ ਤੋਂ ਬਾਅਦ ਬੀਤੀ ਰਾਤ ਫਿਰ ਸੇ ਘਰ ਦੇ ਵਿੱਚ ਪੁਲਿਸ ਪਾਰਟੀ ਅਤੇ ਸ਼ਾਬਦ ਇੱਤੇਕਾਰ ਨੇ ਕ੍ਰਿੰਦਿਆਂ ਵੱਲੋਂ ਰੇਡ ਕੀਤੀ ਗਈ ਜਿਸ ਦੌਰਾਨ 10 ਪੇਟੀਆਂ ਨਾਜਾਇਸ਼ ਸ਼ਰਾਬ ਬਰਾਮਦਆਂ ਜਿਸ ਦੀ ਜਾਂਚ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਹਾਂਜੀ ਮੇਰਾ ਡੇਰਾ ਸਾਹਮਣੇ ਹੈ ਕੰਜਕੇ ਸਿਕਨ ਦੇਸ਼ ਤੇ ਮਹੱਲੇ ਦਾ ਇਲਾਕੇ ਦਾ ਅਕਸਾਈ ਜਿਹੜੇ ਮੈਨੂੰ ਸੰਦੇ ਭਾਈ ਇਹ ਜੀ ਪਤਾ ਨਹੀਂ ਲੱਗਣ ਦਿੰਦੇ ਇਹ ਆਣ ਕੇ ਧੱਕੇਸ਼ਾਈ ਕਰਨ ਡੈ ਪੈਂਦੇ ਜਾਂਦੇ ਕਿਸੇ ਪਿੰਡ ਦੇ ਮੋੜ ਬੇਰ ਨੂੰ ਨਾਲ ਲੈਣ ਕੇ ਇਹਨੂੰ ਲੈਣ ਵੀ ਸਾਨੂੰ ਇੱਥੇ ਸ਼ਾਕਾ ਦੀ ਤਲਾਸ਼ੀ ਕਰਨੀ ਹੈ ਚਲੋ ਮੈਨੂੰ ਆਵਾਜ਼ ਮਾਰ ਲੈਣ ਮੈਂ ਵੀ ਇਥੋਂ ਦਾ ਪ੍ਰਧਾਨ ਆ ਜਾਂ ਮੇਰਾ ਭਰਾ ਪ੍ਰਧਾਨ ਹੈ ਪ੍ਰਗਟ ਸਿੰਘ ਉਹਨੂੰ ਨਾਲ ਲੈਣਾ ਆਪੀ ਸਾਨੂੰ ਇਹਦੀ ਤਲਾਸ਼ੀ ਕਰਾਉ ਇਹ ਆਣ ਕੇ ਵੇਂਦੇ ਕੁਛ ਨਹੀਂ ਗੇ ਤੇ ਆਣ ਕੇ ਗੇਟ ਕੰਦਾ ਟੱਪ ਕੇ ਦੇ ਕੈਮਰੇ ਕਮਰੇ ਤੋੜਨ ਡੈ ਪੈਂਦੇ ਸਭ ਕੁਝ ਕਰਨ ਡੈ ਪੈਂਦੇ ਕਿਸ ਵੀ ਹੁੰਦੇ ਨਹੀਂ ਲੈਣ ਨਹੀਂ ਦੇਣ ਨਹੀਂ ਕਿਸ ਨੂੰ ਲਾਗੇ ਨਹੀਂ ਆਉਣ ਦਿੰਦੇ ਅੱਜ ਜੀ ਤੁਸੀਂ ਉਸ ਵੇਲੇ ਇੱਥੇ ਹਾਂਜੀ ਮੈਂ ਬੰਬੀ ਤੇ ਆਪਣੀ ਮੋਟਰ ਹੈ ਮੇਰੀ ਸਾਹਮਣੇ 50 ਕਾਜ ਤੇ ਸਾਹਮਣੇ ਮੋਟਰ ਜੀ ਇਹ ਆਏ ਨਹੀਂ ਇਕਦਮੀ ਆਏ ਨੇ ਇਹ ਆਂਦੇ ਜੀ ਇਹਨਾਂ ਦੇ ਅੰਦਰ ਸ਼ਰਾਬ ਆ ਤੇ ਸ਼ਰਾਬ ਹੈ ਨਹੀਂ ਇਹਨਾਂ ਦੇ ਕੋਲ ਕੋਈ ਨਹੀਂ ਤੇ ਇਹ ਇਹਨਾਂ ਨੂੰ ਵਿਚਾਰਿਆਂ ਡਰਦੇ ਭੱਜ ਕੇ ਜਾ ਕੇ ਜਿਹੜੇ ਬੱਚੇ ਪੁੱਛੇ ਹੀ ਆਪਣੀ ਦੁਕਾਨ ਆ ਦੁਕਾਨ ਦੇ ਵਿੱਚ ਵੜ ਗਏ ਨੇ ਸਾਰੇ ਇਹਨਾਂ ਨੇ ਆਣ ਕੇ ਕੋਠੇ ਕੰਦਾ ਟੱਪੇ ਨੇ ਤੇ ਇਹਨਾਂ ਦੇ ਜਿਹੜੇ ਇਹਨਾਂ ਅੰਦਰੋਂ ਗੇਟ ਮਾਰ ਲਏ ਕਿਤੇ ਸਾਨੂੰ ਮਾਰਨ ਕੁੱਟਣਾ ਬੱਚਿਆਂ ਨੇ ਤੇ ਇਹਨਾਂ ਨੇ ਬਾਹਰੋਂ ਲੋਕ ਲਾਉਗ ਲਾਤੇ ਨੇ ਇਹਨਾਂ ਨੂੰ ਦੋ ਤੇ ਤਿੰਨ ਦਰਵਾਜੇ ਨੇ ਦੁਕਾਨ ਦੇ ਤਿੰਨੇ ਦਰਵਾਜਿਆਂ ਦੇ ਬਾਹਰੋਂ ਲੋਕ ਲਾਉਗ ਲਾਤੇ ਨੇ ਅਸੀਂ ਇਹਨਾਂ ਨੂੰ ਬੜਾ ਕਿਹਾ ਵੀ ਨਿਕਨੇ ਕੇ ਬੱਚੇ ਨੇ 7-8 ਜਾਣੇ ਇਹਨਾਂ ਦੇ ਅੰਦਰ ਘੇਰ ਤੇ ਅਸੀਂ ਆਏ ਆ ਫਿਰ ਇਹਨਾਂ ਦੀ 사ਸਾ ਜੀ ਦੇ ਅਲਗਾੜੇ ਸ਼ਾਦੀ ਕੇ ਇਹਦੀ ਹੋਈ ਹੈ ਉੱਥੋਂ ਆਈ ਆ ਉਹਨੇ ਵੀ ਹੱਥ 'ਚ ਪੱਲਾ ਜੋੜਿਆ ਪੈਰੀਂ ਹੱਥ ਲਾਇਆ ਵੀ ਮੇਰੇ ਬੱਚੇ ਬਾਹਰ ਕੱਢ ਦੋ ਮੇਰੇ ਬੱਚੇ ਗਰਮੀ ਨਾਲ ਮਰਨਾ ਜਾਣ ਪਰ ਉਹਨਾਂ ਫੇਰ ਵੀ ਨਹੀਂ ਸੁਣਾਈ ਕੀਤੀ ਨਹੀਂ ਦਾ 10 ਵਜੇ ਤੱਕ ਅਸੀਂ ਇਹਨਾਂ ਦੇ ਤਰਲੇ ਪਾਉਂਦੇ ਰਹੇ ਆਂ ਵੀ ਇਹਦਾ ਨਾ ਕਰੋ ਇਹਦਾ ਨਾ ਕਰੋ ਤੁਸੀਂ ਆਜੋ ਅਸੀਂ ਤੁਹਾਨੂੰ ਤਲਾਸ਼ੀ ਕਰਾ ਦਿੰਦੇ ਆਂ ਸਭ ਦਾ ਗੇਟ ਬੱਚੇ ਬਾਹਰ ਕੱਢ ਦੋ ਇਹਨਾਂ ਨੇ ਨਹੀਂ ਸੁਣੀ ਕਿਸੇ ਦੀ ਸੁਣਾਈ ਕੀਤੀ ਬਾਅਦ ਚ ਪਤਾ ਨਹੀਂ 1 2 ਵਜੇ ਤੋਂ ਬਾਅਦ ਅਸੀਂ ਚਲੇ ਗਏ ਆਂ ਫਿਰ ਇਹਨਾਂ ਨੇ ਇਹਨੂੰ ਇਹਦੇ ਬਿਆਨ ਬੁਣ ਲਈ ਨੇ ਕੀ ਕੀਤਾ ਕੀ ਨਹੀਂ ਕੀਤਾ ਫਿਰ ਇਹਨੂੰ ਬਾਹਰ ਕੱਢਿਆ ਅੱਛਾ ਜਿੱਦਾਂ ਗੇਟ ਤੋੜਿਆ ਕੈਮਰੇ ਤੋੜੇ ਲੱਗਦਾ ਕਿ ਦਿਨ ਕਿ ਦਿਨ ਥਕਾਇਆ ਪਰਵਾਹ ਬਹੁਤ ਜ਼ਿਆਦਾ ਹੋਇਆ ਜੀ ਜੇ ਰਾਤ ਬੱਚੇ ਮਰ ਜਾਂਦੇ ਛੋਟੇ ਛੋਟੇ ਬੱਚੇ ਨੇ ਦੁਕਾਨ ਦੇ ਅੰਦਰ ਕੋਈ ਇਹਨਾਂ ਦਾ ਰੋਸ਼ਨਦਾਨ ਨਹੀਂ ਕੁਝ ਲੈਣ ਨਹੀਂ ਤੇ ਇਹ ਟੁੱਟ ਜਾਂਦੇ ਤੇ ਫੇਰ ਕੀ ਮੰਗੀ ਕੀ ਕਰਦੇ ਹਾਂਜੀ ਮੰਗ ਹੀ ਕਰਦੇ ਮੰਗਿਆ ਹੀ ਕਰਨੇ ਵੀ ਇਹਨਾਂ ਤੇ ਹੋਣਾ ਚਾਹੀਦਾ ਕਾਨੂੰਨੀ ਕਾਰਵਾਈ ਇਹਨਾਂ ਤੇ ਕੱਲ੍ਹ ਨਹੀਂ ਕਰਨੀ ਚਾਹੀਦੀ ਧੱਕਾਸ਼ਾਹੀ ਕਰਦੇ ਨੇ ਪਹਿਲੀ ਗੱਲ ਤੇ ਰਾਹ ਜਾਂਦੇ ਆ ਵੀ ਇਹ ਕਿਸੇ ਬੰਦੇ ਨੂੰ ਫੜ ਕੇ ਥੋੜੇ ਦਿਨ ਹੋਏ ਜੇ 2-4 ਦਿਨ ਇਹਨਾਂ ਰਾਹ ਜਾਂਦੇ ਆ ਮੇਰੀ ਮੋਟਰ ਤੇ ਉੱਤੇ ਹੀ ਇਹਨਾਂ ਨੇ ਸਾਹਮਣੇ ਮੋਟ ਰਿਆ ਉਥੇ ਤਲਾਸ਼ੀ ਕਰਨ ਦਾ ਬੇ ਬੰਦਿਆਂ ਦੀ ਵੀ ਤੂੰ ਦੁਕਾਨ ਤੋਂ ਆਏ ਉਹ ਸਬਦਾ ਪਤਾ ਵੀ ਇਹਦੀ ਚਰੋ ਕਰਿਆਨੇ ਦੀ ਦੁਕਾਨ ਆ ਸਬਦਾ ਪਤਾ ਵੀ ਦਿੰਦਾ ਇਹ ਉਹਦੀ ਤਲਾਸ਼ੀ ਕਰਨ ਦਾ ਬੰਦੇ ਫਿਰ ਮੇਰਾ ਲੜਕਾ ਵੀ ਮੇਰਾ ਭਰਾ ਵੀ ਇਹਨਾਂ ਦੇ ਗੱਲ ਪਿਆਂਦਾ ਤੂੰ ਹੀ ਕੌਣ ਤਲਾਸ਼ੀ ਕਰਨ ਵੇ ਰਾ ਉਸੂਲ ਹੈਗਾ ਜੇ ਜਦ ਕੋਈ ਮੁਲਾਜ਼ਮ ਉਹ ਨਸ਼ਾ ਪਤਾ ਕਰਦੇ ਹੁਣ ਉਹਨਾਂ ਤੇ ਤਲਾਸ਼ੀ ਕਰਦੇ ਵੀ ਚੰਗੇ ਲੱਗਦੇ ਆ ਇਹ ਰਾਹ ਜਾਂਦੇ ਨੂੰ ਘੇਰ ਲੈਂਦੇ ਨੇ ਇਹਨਾਂ ਦੋਨਾਂ ਵਾਰੇ ਦੋਨਾਂ ਵਾਰੀ ਬੜਾ ਧੱਕਾਸ਼ਾਈ ਕੀਤੀ ਇਹਨਾਂ ਨੇ ਰਤਸਰੇ ਗੱਡੀਆਂ ਲੈ ਕੇ ਆਏ ਤੇ ਠੇਕੇ ਵਾਲੇ ਹੀ ਪ੍ਰਾਈਵੇਟ ਬੰਦੇ ਸੀ ਸਾਰੇ 7 ਵਜੇ 6:30 7 ਵਜੇ ਦੇ ਕਰੀਬ ਆਏ ਇਹਨਾਂ ਸਰ ਹੁੰਦਿਆਂ ਹੀ ਸਾਡੇ ਘਰ ਦੇ ਪਹਿਲਾਂ ਤੇ ਜੰਦਰੀ ਥੋੜੀ ਬਾਹਰੋਂ ਤੇ ਜਿੰਦਰੇ ਤੋੜ ਕੇ ਅੰਦਰ ਇਹਨਾਂ ਪਹਿਲਾਂ ਸਾਰਿਆਂ ਦਾ ਪਹਿਲਾਂ ਟੀਵੀ ਆਰ ਲਾਇਆ ਤੇ ਕੈਮਰੇ ਲਾਏ ਇਹਨਾਂ ਨੇ ਵੀ ਕੈਮਰੇ ਨਾਲ ਲਾਈਵ ਪ੍ਰੂਫ ਆ ਜਾਣਾ ਵਿੱਚ ਕਹਿੰਦੇ ਰਹੇ ਇਹਨਾਂ ਦੀ ਆਵਾਜ਼ ਵਿੱਚ ਮੇਰੇ ਕੋਲ ਹੈਗੀ ਸਾਰਾ ਕੁਝ ਪ੍ਰੂਫ ਇਹਨਾਂ ਦਾ ਤੇ ਬਾਅਦ ਚ ਉਹਨਾਂ ਨੇ ਘਰ ਦੇ ਜਿੰਦਰੇ ਅੰਦਰ ਫੋਲਿਆ ਸਾਰਾ ਕੁਝ ਫੋਲਿਆ ਇਹਨਾਂ ਨੂੰ ਕੁਝ ਨਹੀਂ ਲੱਭਾ ਤੇ ਨਿਆਣੇ ਮੇਰੇ ਛੋਟੇ ਛੋਟੇ ਸੀ ਉਹ ਡਰਦੇ ਦੁਕਾਨ 'ਚ ਵੜ ਗਏ ਉਹਨਾਂ ਕੋ ਉੱਧਰ ਉੱਤਰਦੇ ਸਾਰਿਆਂ ਕੋ ਤੇ ਉਹਨਾਂ ਨੇ ਅੰਦਰ ਗੁੰਡਾ ਮਾਰ ਲਿਆ ਇਹਨਾਂ ਦੇ ਪਾਪਾ ਬਾਹਰ ਨਾਲ ਜਾ ਕੇ ਸਾਟ ਨਾਲ ਲਾ ਦੇਣ ਤੇ ਆਪਾਂ ਅੰਦਰ ਰਹੇ ਜੀ ਸਰ ਤੇ ਇਹਨਾਂ ਨੇ ਬਾਅਦ ਚ ਗੇਟ ਦੇ ਵੀ ਗੁੰਡੇ ਬਾਹਰੋਂ ਮ ਤੇ ਰਾਤ ਦੇ ਮਤਲਬ 3 ਵਜੇ ਤੱਕ ਇੱਥੇ ਰਹੇ ਆ ਤੇ 1:30 ਵਜੇ ਇਹਨਾਂ ਨੇ ਆਣ ਕੇ ਮਤਲਬ ਫੇਰ ਅੰਦਰ ਸਾਡੇ ਮਤਲਬ ਕੀਤਾ ਇਹਨਾਂ ਨੂੰ ਸਾਨੂੰ ਧਮਕਾਇਆ ਵਾ ਸਾਡੇ ਕੋਲ ਬਿਆਨ ਲੈ ਤਾਂ ਕੈਸੇ ਹੀ ਕਰਤੇ ਤੇ ਕੋਈ ਇਹਨਾਂ ਦੇ ਨਾਲ ਮੁਲਾਜ਼ਮ ਨਹੀਂ ਹੈਗਾ ਕੁਛ ਨਹੀਂ ਹੈਗਾ ਨਾ ਸਰ ਤੇ ਇਹਾਨੂੰ ਧਮਕੀਆਂ ਦਿੰਦੇ ਆ ਵੀ ਅੱਡ ਕਿਨ ਲਈਦਾ ਉਹ ਪੈਸੇ ਪੁਆ ਦਾ ਸਾਬ ਦਾ ਪੈਸੇ ਦੋ ਨਹੀਂ ਤੇ ਆਪਾਂ ਤੁਹਾਡੇ ਤੇ ਅਲਕੋਹਲ ਪੁਆ ਦੇਣੀ ਹੈ ਤੇ ਆਪਾਂ ਇੱਕ ਐਨ ਤਰ੍ਹਾਂ ਦੇ ਡੇਢੇ ਛੁੱਟਣਾ ਨਹੀਂ ਹੈਗਾ ਤੁਹਾਡੇ 307 ਦਾ ਪਰਚਾ ਕਰਾ ਦੇਣਾ ਮੇਜੀ ਠੇ ਰੋਲਾ ਪਿਆ ਉਹ ਉਸੇ ਚੀਜ਼ ਦਾ ਮੈਂ ਫਾਇਦਾ ਚੁੱਕ ਕੇ ਤੇਰੇ ਤੇ ਪਰਚਾ ਕਰਾ ਅੱਛਾ ਜੀ ਦੋਵੇਂ ਜੀ ਹਸਣੇ ਤੇ ਪੈਸੇ ਦਾ ਲੈਣਦੇ ਨੇ ਪੈਸੇ ਦਾ ਕਾਹਦਾ ਲੈਣਦੇ ਐ ਪੈਸੇ ਦਾ ਸਰੇ ਇਨਾਂ ਨੇ ਨਾ 31 ਮਾਰਚ ਤੋਂ ਪਹਿਲਾਂ ਇਹਨਾਂ ਨੇ ਮਾਲ ਦਿੱਤਾ ਸੀ ਮੈਨੂੰ ਵੀ ਇੱਥੇ ਰੱਖ ਲਓ ਸਾਡੇ ਨਾਲ ਆਪਾਂ ਚੁੱਕ ਲਾਂਗੇ ਤੁਹਾਡੇ ਕੋ ਤੇ ਤੁਹਾਨੂੰ ਕਿਰਾਇਆ ਦੇ ਦਾਂਗੇ ਦੁਕਾਨ ਦਾ ਤੇ ਇਹਨਾਂ ਨੇ ਬਾਅਦ ਵਿੱਚ ਠੇਕੇ ਸਰ ਇਹਨਾਂ ਦੇ ਬਟਾਲੇ ਨਿਕਲ ਆਏ ਤੇ ਇਹਨਾਂ ਨੇ ਪਤਾ ਨਹੀਂ ਮੈਨੂੰ ਕੀ ਹਿਸਾਬ ਤਾਂ ਹੋਇਆ ਇਹਨਾਂ ਨੇ ਮੇਰੇ 'ਤੇ ਰੇਡ ਮਾਰ ਕੇ ਤੇ ਮੈਨੂੰ ਕਹਿੰਦੇ ਸੀ ਵੀ ਜੰਦੀ ਬਰੀਆਂ ਦਾ ਨਾਮ ਲਾਇਦੇ ਤੇ ਆਪਾਂ ਨੇ ਜਿੱਤੇ ਅਦਕਾਰਵਾਈ ਕਰਾਉਣੀ ਉਦੋਂ ਵੀ ਸਰ ਇਹਨਾਂ ਨੇ ਪਹਿਲਾਂ ਹੁੰਦਿਆਂ ਹੀ ਡੀਵੀਆਰ ਤੇ ਨਾ ਕੈਮਰੇ ਤੋੜੇ ਆ ਤੇ ਬਾਅਦ ਚ ਉਹਨਾਂ ਗੱਡੀ ਲਾ ਕੇ ਮੇਰੇ ਅੰਦਰ ਦੁਕਾਨ ਚ ਮਾਲ ਲਾਤਾ ਵਾ ਤੇ ਬਾਅਦ ਚ ਉਹਨਾਂ ਨੇ ਨਾਂ ਲੈ ਕੇ ਉਹਨਾਂ ਦਾ ਜਨਮ ਦਿਵਰੀਆਂ ਦੇ ਪਰਚੇ ਕਰਾਇਆ ਨਾਲੇ ਤੇ ਨਾਲੇ ਸਾਡੇ ਤੇ ਕਰਾਇਆ ਨਾ ਨਜਾਇਜ਼ ਪਰਚਾ ਹੁਣ ਉਹ ਮਾਲ ਇਹਨਾਂ ਚਕਾਏ ਪੈਸੇ ਮੰਗਦੇ ਆਹੀ ਪੈਸੇ ਕਿੱਥੋਂ ਦੇਣੇ ਸਰ ਇਹਨਾਂ ਦਾ ਮਾਲ ਸੀ ਇਹਨੇ ਫੜਿਆ ਵਾ ਤੇ ਹੁਣ ਧਮਕੀਆਂ ਦਿੰਦੇ ਆ ਨਹੀਂ ਕਿ ਆਪਾਂ ਜਾਨੂ ਮਾਰ ਦੇਣਾ ਤੁਹਾਨੂੰ ਤੇ ਰਾਜ ਜਦੋਂ ਵੀ ਕਿਤੇ ਘਰੋਂ ਨਿਕਲਦੇ ਆ ਜਿੱਥੇ ਮਰਜੀ ਇਹਨਾਂ ਜੀ ਕਰਦਾ ਸਾਨੂੰ ਡੱਕ ਲੈਂਦੇ ਆ ਰਾਜ ਇਹ ਨਾਂ ਇਹਦੇ ਨਾਲ ਕੋਈ ਮੁਲਾਜ਼ਮ ਹੈਗਾ ਜੇ ਕੋਈ ਸ਼ੱਕ ਹੈਗਾ ਸਾਨੂੰ ਮੁਲਾਜ਼ਮ ਲੈ ਕੇ ਚੈੱਕ ਕਰਨ ਨਾਲ ਜਦੋਂ ਮਰਜੀ ਕਰ ਲੈਣ ਸਾਨੂੰ ਕੋਈ ਡਰ ਨਹੀਂ ਹੈਗਾ ਪਰ ਮੁਲਾਜ਼ਮਤ ਬਗੈਰ ਨਹੀਂ ਹਰ ਧਮਕੀਆਂ ਦਿੰਦੇ ਆਨੂੰ ਆਪਰਾਜ ਹੁਣ ਜਾਣੇ ਆ ਰਾਜ ਗੱਡੀ 'ਚ ਹੀ ਅਲਕੋਹਲ ਦਾ ਕੈਮ ਧਰ ਦੇਣਗੇ ਤੇ ਉਧਰੋਂ ਮਾਨੂੰ ਫੜ ਲੈਣਗੇ ਤੇ ਅਸੀਂ ਕੀ ਕਰਾਂਗੇ ਫਿਰ ਇਹ 50 30 ਜਣੇ ਹੁੰਦੇ ਇੱਕ ਅਦਾ ਜਨਾਨੀ ਹੁੰਦਾ ਸਾਰੇ ਅੱਛਾ ਇਹ ਜਿਸ ਦਿਨ 340 ਪੱਤੀਆਂ ਦਾ ਪਰਚਾ ਉਸ ਤੋਂ ਪਹਿਲਾਂ ਕੋਈ ਪਰਚਾ ਦਾ ਨਹੀਂ ਨਹੀਂ ਸਰ ਉਸ ਤੋਂ ਪਹਿਲਾਂ ਨਹੀਂ ਕੋਈ ਹੋਰ ਜਿਹਾ ਪਰਚਾ ਦਾ ਉਹ 2012 ਤੋਂ ਪਹਿਲਾਂ ਮਾੜਾ ਮੋਟਾ ਹੀ ਹੈਗਾ ਸੀ ਕਰਦਾ ਹੀ ਲਾਂ ਲੂਨ ਦੇ ਮਾੜਾ ਮੋਟਾ ਦੂਜਾ ਕੋਈ ਪਰਚਾ ਨਹੀਂ ਇਕੱਠੇ ਕੀ ਰੁਕੇ ਵਾਲੀ ਦਾ ਨਾ ਕੋਈ ਹਾਂਜੀ ਸਰ ਚਾਕਰੇਦਾਰ ਤੇ ਹੁੰਦੇ ਪਰ ਠੀਕ ਆ ਕਰਨ ਪਰ ਮੁਲਾਜ਼ਮ ਤੇ ਨਾਲ ਲਿਆਉਣ ਕੋਈ ਤੋੜਨ ਜੇ ਕੋਈ ਮੋਤਵਾਰ ਬੰਦਾ ਨਹੀਂ ਨਾ ਪਿੰਡ ਦਾ ਲਿਆ ਰਾਤੀ ਵੀ ਕੋਈ ਐਮਸੀ ਸਾਡੇ ਮਲੇ ਦਾ ਉਹਨੂੰ ਬੁਲਾ ਲੈਣ ਕਿਸੇ ਨੂੰ ਪਿੰਡ ਚੋਂ ਬੁਲਾ ਲੈਣ ਤੇ ਕੋਈ ਵੀ ਉਹ ਜੰਦਰੀ ਇਹਨਾਂ ਜ਼ਰੂਰ ਤੋੜਦੇ ਆਉਂਦੇ ਗੇਟ ਦਾ ਅੰਦਰ ਤੋੜੇ ਫਿਰ ਅੰਦਰਲੇ ਵੀ ਸਾਰੇ ਤੋੜੇ ਆ ਵੇਖੋ ਤੇ ਫਿਰ ਇੱਥੇ ਰਹੇ ਆ ਜੇ ਇਹਨਾਂ ਨੂੰ ਸ਼ੱਕ ਹੈਗਾ ਸਵੇਰੇ ਵੀ ਆ ਸਕਦੇ ਸੀ ਬਾਹਰ ਖਲੋ ਜਾਂਦੇ ਗੱਡੀਆਂ ਲਾ ਕੇ ਖਲੋਤੇ ਰਹੇ ਫਿਰ 1.5 ਵਜੇ ਇਹਨਾਂ ਨੇ ਮੇਰੇ ਫੇਰ ਤੱਕੇ ਸ਼ਾਈ ਕੀਤੀ ਰਾਤ ਇਹਨਾਂ ਨੂੰ ਉਹ ਮਤਲਬ ਸ਼ਰਾਬ ਦੇ mafia ਦੇ ਨਾਲ ਲਾਣ ਦੇ ਚੱਲੂ ਵੀ ਚਾਲੇ ਨਹੀਂ ਤੂੰ ਸਰ ਮੈਂ ਇਹੋ ਜੇ ਤੁਮ ਕੀਤੇ ਕਹਿ ਦਿੰਦੇ ਆਪਾਂ ਗੋਲੀ ਮਰਵਾ ਦੇਣੀ ਤੁਹਾਨੂੰ ਹੋਰ ਕੀ ਕਰ ਦਿੰਨੇ ਇਹਦੇ ਵਧ ਕੀ ਕਰ ਦਣਗੇ ਸਰ ਬੱਚਿਆਂ ਦਾ ਤੇ ਦੇਖਣਾ ਹੀ ਪੈਣਾ ਉਸ ਨੂੰ ਸ਼ਿਕਾਇਤ ਕੀਤੀ ਸੀ ਸਰ ਬੁੱਲਸ ਵੀ ਅੱਜ ਕੱਲ੍ਹ ਸਿਆਸੀ ਦਬਾਅ ਦੇ ਹੇਠ ਹੈ ਸਾਨੂੰ ਇਹ ਕੀ ਕਰ ਸਕਨੇ ਹੁਣ ਉਹਨਾਂ ਕੋ ਜਾਣੇ ਇਹਨਾਂ ਦੀ ਚੱਲਦੀ ਹੈ ਕੀ ਗੱਲ ਗੇਸ ਹੀ ਲਾ ਕੇ ਸ਼ਿਕਾਇਤ ਉਸ ਕਹਿ ਤਾ ਸਰ ਆਉਂਦੇ ਉਹਨਾਂ ਆਵਾਜ਼ ਦਿੰਦੇ ਸੀ ਕੀ ਕਰੀਏ ਹੁਣ ਤੁਸੀਂ ਵੇਖੋ ਇਹਨਾਂ ਦੇ ਸਾਹ ਤੱਕ ਬੇਬਕ ਬਥੇਰਾ ਗਿਆ ਵੀ ਮੁਲਾਜ਼ਮ ਕਿ ਜੇ ਅਗਰ ਉਹ ਨਾਲ ਜੇ ਹੁੰਦਾ ਕੋਈ ਚੈੱਕ ਕਰੂਗਾ ਨਾ ਸਾਨੂੰ ਪਤਾ ਹੀ ਨਹੀਂ ਲੱਗਦਾ ਜਦੋਂ ਚੈੱਕ ਕਰਦੇ ਰਾਜ ਜਾਂ ਤੇ ਸਾਨੂੰ ਦੱਸਣ ਪਹਿਲਾਂ ਸਾਨੂੰ ਲੈਣ ਨਾਲ ਤੇ ਹੀ ਜਾਈਏ ਨਹੀਂ ਜਿੱਦਾਂ ਆਉਂਦਾ ਤਾਂ ਘਰ ਦੇ ਕੈਮਰੇ ਤੋੜਿਆ ਗੇਟ ਤੋੜਿਆ ਤੇ ਕਿਤੇ ਨਾ ਕਿਤੇ ਘਰ ਨੂੰ ਇਹ ਕਿਤੇ ਇਹਦੀ ਸ਼ਿਕਾਇਤ ਦਨਗਾਈ ਆਪਾਂ ਸਰ ਗਏ ਹਾਂ ਆਪਾਂ ਤੇ ਸਾਬਕਾ ਐਸਐਸਪੀ ਸਾਹਿਬ ਕੋ ਗਏ ਹੀ ਤੇ ਉਹਨਾਂ ਦੇ ਰੀਡਰ ਸਾਹਿਬਾਂ ਦੇ ਵੀ ਨਹੀਂ ਐਸਐਚਓ ਸਾਹਿਬ ਨੂੰ ਦੋ ਤੇ ਐਸਐਚਓ ਸਾਹਿਬ ਨੂੰ ਕੀ ਦਈਏ ਉਹਨਾਂ ਦੇ ਅੱਗੇ ਨਹੀਂ ਮਤਲਬ ਚੱਲਦੀ ਵੀ ਹੈ ਜੀ ਜਦੋਂ ਗਾਂ ਦੀ ਗਾਂ ਤੋਰੀ ਜਾਂਦੀ ਹੈ ਹਾਂਜੀ ਗਾਂ ਦੀ ਗਾਂ ਤੋਰੀ ਜਾਂਦੀ ਆਂਦੇ ਇਹੀ ਕੀ ਕਰੀਏ ਤੁਸੀਂ ਪਹਿਲਾਂ ਫੜੀ ਗਈ ਉਹਦੇ ਕਹਿ ਦਿੰਦੇ ਪਰ ਸਰ ਮਨ ਲਏ ਆਪਾਂ ਇਹਨਾਂ ਜੰਦਰੇ ਤੋੜੇ ਰਾਤ ਆਪਾਂ ਦੁਕਾਨ ਚੋਂ ਕੁੰਡੇ ਇਹਨਾਂ ਬਾਹਰੋਂ ਮਾਰਦੇ ਸਾਡੇ ਮਨ ਲਏ ਘਰ ਚ ਵੀ ਜੰਦਰੇ ਜੇ ਨਾ ਕੈਮਰੇ ਕੇ ਤੋੜੇ ਸੱਚੇ ਆ ਤੇ ਕੈਮਰੇ ਲੱਗੇ ਰਹਿ ਜਾਂਦੇ ਮਨ ਲਏ ਤਾਂ ਕਸ਼ਾ ਹੀ ਕਰਦੇ ਆਪ ਧਰ ਕੇ ਫਿਰ ਆਂਦੇ ਵੀ ਪਰਚਾ ਕਰਾ ਦੇਣਾ ਤੁਹਾਡੇ ਘਰ ਕਹਿੰਨ ਧਰ ਦੇ ਨਾਲ ਗੋਲਦਾ ਧਮਕੀਆਂ ਦਿੰਦੇ ਇਹ ਸੁੱਖਾ ਹੈਗਾ ਜੀ ਅਕਿਸ਼ਨਗਰ ਤੇ ਤੇ ਇੱਕ ਗੁਰਜੀਤ ਗੁਰੀ 8 ਢਿਹਾਲੇ ਨਾ ਤਦਾਸ ਇੱਕ ਚੇਤਨ ਹੈ ਗੱਟੜੀ ਵਾਲੇ ਦਾ ਇੱਕ ਇਹਦਾ ਡਰਾਈਵਰ ਸੁੱਖੇ ਦਾ ਪਿੰਦਾ ਜੀ ਤੇ ਇੱਕ ਦੋ ਤਿੰਨ ਵਾਰ ਇਹਨਾਂ ਸਾਡੇ ਮਗਰ ਗੱਡੀ ਵੀ ਲਾਈ ਆ ਰਾਜੇ ਵੀ ਚੈੱਕ ਕਰਦੀ ਆ ਤੇ ਵੀ ਮਜਬੂਰੀਆਂ ਨੂੰ ਕਰਾਉਣੀ ਪੈਂਦੀ ਕਦੀ ਕਹਿੰਦੇ ਸੀ ਸੀਐਸਟਾਫ ਦੇ ਮੁਲਾਜ਼ਮ ਆ ਸਾਡੇ ਕੋ ਕਾਰ ਡ ਹੈਗੇ ਜਾਲੀ ਇਹਨਾਂ ਕੋ ਕਾਰ ਡ ਹੈਗੇ ਜੀ ਦੋ ਤਿੰਨ ਬੰਦੇ ਕੋਈ ਜਾਲੀ ਕਾਰ ਸੀਐਸਟਾਫ ਦੇ ਬਣੇ ਕੋਈ ਮੁਲਾਜ਼ਮਾਂ ਦੇ ਕਹਿੰਦੇ ਸੀ ਜਿੱਥੇ ਮਰਜ਼ੀ ਢੱਕ ਲੈਂਦੇ ਮੈਂ ਮੁਲਾਜ਼ਮ ਹੈਗਾ ਤੇ ਜਦ ਕਿ ਆਪਾਂ ਪਤਾ ਕੀਤਾ ਸੀਐਸਟਾਫ ਤੋਂ ਵੀ ਉਹਨਾਂ ਦੇ ਸਾਡਾ ਕੋਈ ਮੁਲਾਜ਼ਮ ਨਹੀਂ ਇਹਨਾਂ ਦੇ ਨਾਲ ਹੈਗਾ ਉਹ ਉਸੀ ਦਾ ਪ੍ਰੋਗਰਾਮ ਹੈ ਜਿਹਨਾਂ ਦੇ ਕਹਿੰਦੇ ਕਾਰਡ ਬਿਖੇ ਕਾਰਡ ਸਿਰਫ ਦੂਰ ਬਖਾਉਂਦੇ ਦਿੰਦੇ ਨਹੀਂ ਨਾ ਹੈਗੇ ਜਾਂ ਤੇ ਫੋਟੋਕਾਪੀ ਕੋਈ ਦੇਣ ਪਤਾ ਹੋਏ ਬਖਾਲ ਦਿੰਦੇ ਦੂਰੀ ਇਦਾਂ ਵੀ ਆ ਪਰਮਾਨੀ ਲੈਣਾ ਡਰਦੇ ਨੇ ਬਿਲਕੁਲ ਗਲਤ ਗੱਲ ਆ ਸਾਰੇ ਇਸ ਸ਼ਰਾਬ ਵੇਚਨ ਦਾਦੀ ਦਾ ਬੰਦਾ ਇਹਦੇ ਕੋ ਹਜੇ 15 ਦਿਨ ਪਹਿਲਾਂ 300 ਤੇ 40 ਪਕੜੀ ਪੇਟੀਆਂ ਫੜੀਆਂ ਹੋ ਪਰਚਾ ਹੋਇਆ ਸਿਵਲ ਲੈਂਡ ਥਾਣੇ ਕੋਈ ਅਧਿਕਾਰ ਨਹੀਂ ਗਿਆ ਝੂਠੇ ਇਜ਼ਾਮ ਲਾਉਂਦਾ ਸਾਰਾ ਤੇ ਬੇਬੁਨਿਆਦ ਆ ਇਹ ਸਜਸੀ ਕਿ ਨਾ ਗੇਟ ਟੁੱਟਾ ਜਾਂ ਉਸਲੇ ਹੋਇਆ ਕੀ ਸੀ ਕਿਉਂਕਿ ਤੁਸੀਂ ਗਏ ਸੀ ਮੌਕੇ ਤੇ ਸਾਰਾ ਸਾਨੂੰ ਕਿਸੇ ਨੇ ਵਿੰਡੋ ਫੋਨ ਕੀਤਾ ਸੀ ਗੱਡੀ ਆ ਗਈ ਸੂਸ਼ਟ ਦੇ ਕੋਲੋਂ ਉੱਤੇ ਪੇਟਕਨ ਦੱਸ ਲਿਆ ਕੇ ਆਇਆ ਸੀ ਇਹਨੇ ਅੰਦਰੋਂ ਕੁੰਡਾ ਮਾਰ ਲਿਆ ਆਪਣਾ ਪੁਲਿਸ ਮੁਲਾਜ਼ਮ ਨਾਲ ਗਿਆ ਲੈਡਰਸ਼ਿਪ ਪੁਲਿਸ ਨਾਲ ਗਈ ਆ ਇਹਨੇ ਕੁੰਡਾ ਮਾਰ ਲਿਆ ਅੰਦਰੋਂ ਇਹਨੇ ਗੇਟ ਦੇ ਖੋਲਿਆ ਉਸ ਤੋਂ ਬਾਅਦ ਗੇਟ ਜਿਹੜਾ ਟੁੱਟਾ ਫਿਰ ਗੇਟ ਆਪੇ ਤੋੜਿਆ ਇਹਨੇ ਸਾਡੇ ਬੰਦੇ ਕਿਸੇ ਨੇ ਤੋੜਿਆ ਅੱਛਾ ਇੱਕ ਕਹਿੰਦਾ ਜੀ ਮੈਨੂੰ ਬੰਦ ਕਰ ਦਿੱਤਾ ਸੀ ਨੇ ਇਹਦਾ ਸਟੋਰ ਤਾਂ ਅਸੀਂ ਕਿੱਦਾਂ ਬੰਦ ਕਰ ਦਾਂਗੇ ਇਹਨੂੰ ਨਹੀਂ ਕਿੰਨਾ ਮੇਰੇ ਬੱਚਿਆਂ ਨੂੰ ਅੰਦਰ ਡੱਕ ਲਈ ਨਹੀਂ ਨਹੀਂ ਆਪਾਂ ਕੋਈ ਨਹੀਂ ਡੱਕਿਆ ਬੱਚਾ ਅੰਦਰ ਅਜੇ ਜਿਸ ਤੀ ਜਨਾ ਤੁਸੀਂ ਦੱਸਿਆ ਕਿ 10 ਬੇਟੀਆਂ ਮੌਕੇ ਤੇ ਪੜੀਆਂ ਜਾਂਦੇ ਕੋਈ ਪਰਚਾ ਦਾ ਰੁਕਾਇਆ ਗਿਆ ਪਰਚਾ ਹੋਇਆਗਾ ਅਣਕੁਆਰੀ ਚੱਲਾਂਦੀ ਜੀ ਕਿੱਥੋਂ ਲੈ ਕੇ ਆਇਆ ਹੈ ਆ ਲਗਾਤਾਰ ਤੁਸੀਂ ਜਿੱਦਾਂ ਦੱਸ ਰਹੇ ਹੋ ਕਿ ਲਗਾਤਾਰ ਆਦੀ ਦੀ ਸਰਾਬ ਆਦੀ ਨਾਲ ਕਿੰਨੇ ਸਾਲੋਂ ਚੱਲੇ ਸਰਾਬ ਵੇਚਦੇ ਕਿੰਨੇ ਪਰਚੇ ਵਿੱਚ ਉਹ ਗੰਦਾ ਜੀ ਮੰਨ ਲੀ ਆਣ ਕੇ ਮੈਨੂੰ ਧੰਕਾਇਆ ਗਿਆ ਲਗਾਤਾਰ ਮੈਨੂੰ ਫੋਨ ਕਰਦੇ ਨੇ ਬਾਹਰ ਰਾਸ਼ਮੀ ਜੀ ਦੇ ਆਣ ਕੇ ਜੇ ਬਿਲਕੁਲ ਸੌਦਾ ਲੈ ਕੇ ਜਾਂਦੇ ਉਹ ਮੈਨੂੰ ਕਿਸੇ ਕਸ਼ ਲਈ ਕਰਦੇ ਕੋਈ ਨਹੀਂ ਇਹੋ ਜੀ ਗੱਲਬਾਤ ਅੱਗੇ ਆਪਣੇ ਕੋਲੋਂ ਕਰਦਾ ਹੈ ਜੀ ਪਤਾ ਨਹੀਂ ਉਹਨੇ ਕਿੱਥੋਂ ਕੱਢ ਲਈ ਕਿੱਦਿ ਬਣਾ ਲਈ ਅਜਿਹੇ ਤੋਰੇ ਕੈਮਰੇ ਕੋਈ ਟੀਵੀ ਆ ਵਗੈਰਾ ਤੁਹਾਡੇ ਨਹੀਂ ਆਪਾਂ ਨੇ ਲੈ ਗਏ